ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, 5-4 ਮਿੰਟ ਚ ਆਪਦੀ ਗੱਲ ਹੈ ਜਿਹੜੀ ਤੁਹਾਡੇ ਨਾਲ ਸਮਾਪਤ ਕਰਾਂਗੇ। ਸਾਧ ਸੰਗਤ ਜੀ, ਸਿੱਖ ਕੌਮ ਲਈ ਇਹ ਬੜਾ ਨਾਜ਼ੁਕ ਸਮਾਂ ਵੀ ਹੈ ਔਰ ਬੜੀ ਪਰਖ ਦੀ ਘੜੀ ਵੀ ਹੈ। ਅਸੀਂ ਬੜੇ ਤਜਰਬੇ ਕਰ ਕਰ ਦੇਖ ਲਏ, ਵੱਖ-ਵੱਖ ਕਿਸਮ ਦੀਆਂ ਸਰਕਾਰਾਂ ਕਦੇ ਅਸੀਂ ਪਿੰਡਾਂ ਦੀ ਧੜੇਬੰਦੀ ਕਾਰਨ ਇੱਧਰ ਉੱਧਰ ਹੋ ਕੇ ਬਣਾ ਲਈ, ਕਦੇ ਅਸੀਂ ਝੂਠੇ ਵਾਅਦਿਆਂ ਚ ਆ ਕੇ ਬਣਾ ਲੈਂਦੇ ਹਾਂ, ਪਰੰਤੂ ਵੀਰੋ ਪੰਜਾਬ ਔਰ ਪੰਥ ਨੂੰ ਕੁਛ ਹਾਸਲ ਨਹੀਂ ਹੋਇਆ। ਔਰ ਜੋ ਇਹ ਮਹੀਨੇ ਲੰਘਣ ਤੋਂ ਬਾਅਦ ਅਸੀਂ ਫੇਰ ਮਹਿਸੂਸ ਕਰਦੇ ਹਾਂ ਕਿ ਸਾਡੇ ਨਾਲ ਧੋਖਾ ਹੋ ਗਿਆ। ਸੋ ਇਹ ਕਿੰਨੇ ਕੁ ਧੋਖੇ ਅਸੀਂ ਬਰਦਾਸ਼ਤ ਕਰੀ ਜਾਵਾਂਗੇ, ਕਿੰਨੀ ਕੁ ਦੇਰ ਤੱਕ ਕਰਾਂਗੇ? ਜਦੋਂ ਸਾਰਾ ਕੁਝ ਉੱਜੜ ਗਿਆ ਉਦੋਂ ਜਾਗਾਂਗੇ। ਅੱਜ ਹਾਲਾਤ ਇਹ ਨੇ ਕਿ ਸਿੱਖ ਕੌਮ ਦੀ ਉਹ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ, ਜਿਸ ਪਾਰਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਾਇਮ ਰੱਖਣਾ ਸੀ, ਬਰਕਰਾਰ ਰੱਖਣਾ ਸੀ, ਉਹਦੇ ਪਿੱਛੇ ਲੜਾਈਆਂ ਲੜਨੀਆਂ ਸੀ, ਅੱਜ ਉਹੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਔਰ ਐਸਜੀਪੀਸੀ ਦੋਨੋਂ ਹੀ ਅਕਾਲ ਤਖਤ ਤੋਂ ਬੇਮੁਖ ਹੋ ਜਾਣ, ਫਿਰ ਕੌਮ ਦਾ ਹਾਲ ਕੀ ਹੋਊਗਾ? ਸਾਡੀਆਂ ਸੰਸਥਾਵਾਂ ਦੀ ਰਾਖੀ ਕਿਵੇਂ ਹੋਊਗੀ? ਸਾਡੀ ਮਰਿਆਦਾ ਉਹਦੀ ਪਾਲਣਾ ਕੌਣ ਕਰੂਗਾ ਤੇ ਰਾਖੀ ਕਿਵੇਂ ਹੋਊਗੀ? ਇਹ ਸਵਾਲ ਹੈ ਅੱਜ ਕੌਮ ਦੇ ਮੂਹਰੇ ਔਰ ਅੱਜ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਸਿੰਘ ਸਾਹਿਬ ਨੇ 2 ਤਾਰੀਖ ਨੂੰ ਕਮੇਟੀ ਦਾ ਐਲਾਨ ਕੀਤਾ। ਅਸੀਂ ਮੈਂਬਰ ਸਾਹਿਬਾਨ ਪੰਜੇ ਇੱਥੇ ਬੈਠੇ ਹਾਂ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਹਾਂ ਕਿ ਸਾਨੂੰ ਕਿਤੇ ਕਿਸੇ ਨੂੰ ਨਹੀਂ ਸੀ ਪਤਾ ਵੀ ਸਾਡਾ ਨਾਮ ਉਸ ਕਮੇਟੀ 'ਚ ਸ਼ਾਮਲ ਹੋਣਾ। 6 ਸਿੱਖਾਂ ਦੀ ਚੋਣ ਹੋਈ ਫਸੀਲ ਤੋਂ, 3 ਕਰੋੜ ਸਿੱਖਾਂ ਚੋਂ। ਜੇ ਫਿਰ ਉਹ 6 ਵੀ ਨਾ ਖੜਨ ਉਸ ਗੱਲ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਤੇ, ਫਿਰ ਤਾਂ ਕੌਮ ਲਈ ਇੱਕ ਮੈਂ ਸਮਝਦਾ ਇੱਕ ਲਾਹਨਤ ਹੀ ਆ, ਉਹ ਦਰਕਾਰੇ ਹੋਏ ਲੋਕ ਹੋਣਗੇ ਜੇ ਉਹ ਨਹੀਂ ਕਰਦੇ। ਇਸ ਹਾਲਾਤ 'ਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁੱਖ ਰੱਖ ਕੇ ਅਸੀਂ ਸਾਰਿਆਂ ਨੇ ਤਹੱਈਆ ਕੀਤਾ ਕਿ ਪਾਰਟੀ ਦੀਆਂ ਮੀਟਿੰਗਾਂ 'ਚ ਵੀ ਕਹਿੰਦੇ ਰਹੇ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਨੂੰ ਇੰਨ ਬਿਨ ਮੰਨੋ, ਉਹ ਤੋਂ ਇੱਧਰ ਉੱਧਰ ਹੋ ਕੇ ਆਪਣਾ ਗੁਜ਼ਾਰਾ ਨਹੀਂ ਹੋਣਾ। ਜਦੋਂ ਗੱਲਾਂ ਨਹੀਂ ਮੰਨੀਆਂ ਗਈਆਂ ਤਾਂ ਸੰਗਤ ਦੇ ਸਹਿਯੋਗ ਨਾਲ ਭਰਤੀ ਪ੍ਰਕਿਰਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਸ਼ੁਰੂ ਹੋਈ।
ਪਹਿਲੀ ਮੀਟਿੰਗ ਪੰਜਾਬ 'ਚ ਮਲੇਰਕੋਟਲਾ ਵਿਖੇ ਰੱਖੀ ਗਈ, ਜੋ ਇੱਕ ਇਤਿਹਾਸਕ ਮੀਟਿੰਗ ਸਾਬਤ ਹੋਈ। ਜਲੰਧਰ ਵਡਾਲਾ ਸਾਹਿਬ ਨੇ ਬਹੁਤ ਵੱਡੀ ਮੀਟਿੰਗ ਕਰਾਈ। ਅੱਜ ਸੰਗਰੂਰ ਦੀ ਮੀਟਿੰਗ ਵੀ, ਇਹ ਮੀਟਿੰਗ ਨਹੀਂ, ਇੱਕ ਰੈਲੀ ਦਾ ਰੂਪ ਧਾਰਿਆ। ਸੋ ਇਹ ਜਿਹੜਾ ਹੁਲਾਰਾ ਮਿਲ ਰਿਹਾ, ਇਹ ਕਿਸੇ ਵਿਅਕਤੀ ਕੋਈ ਭੁਲੇਖਾ ਮੇਰੇ ਵਰਗਾ ਪਾਉਣ ਲਈ ਜਾਂ ਕਮੇਟੀ ਵਾਲੇ ਪਾਉਣ ਲੈਣ, ਇਹ ਸਾਨੂੰ ਨਹੀਂ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ।
ਅਕਾਲ ਤਖਤ ਮਹਾਨ
ਸਮੁੱਚੀ ਸੰਗਤ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਲਈ ਖੜੀ ਹੋਈ ਹੈ ਕਿ ਜੇ ਸਾਡੇ ਲੀਡਰ ਬੇਮੁਖ ਹੋ ਰਹੇ ਨੇ ਤਾਂ ਘੱਟੋ ਘੱਟ ਅਸੀਂ ਅੱਜ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਬਹਾਲ ਰੱਖੀਏ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਸੰਗਤ ਰੂਪ ਵਿੱਚ ਵੱਡਾ ਹੁੰਗਾਰਾ ਤੁਸੀਂ ਪੰਥਕ ਕਾਰਜ ਲਈ ਦਿੱਤਾ। ਬੇਨਤੀ ਹੈ ਕਿ ਭਰਤੀ ਆਪਾਂ ਸ਼ੁਰੂ ਕਰਨੀ ਹੈ, ਪਰੰਤੂ ਭਰਤੀ ਬੋਗਸ ਨਹੀਂ ਕਰਨੀ। ਭਰਤੀ ਨੂੰ ਇਸ ਤਰ੍ਹਾਂ ਕਰਨਾ ਕਿ ਹਰ ਘਰ ਵਿੱਚ ਜਾ ਕੇ ਭਰਤੀ ਜਿਹੜੀ ਹੋਵੇ ਤਾਂ ਸੰਗਤ ਨੂੰ ਪਤਾ ਲੱਗੇ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਹੋ ਰਹੀ ਆ। ਜਿਵੇਂ ਪਹਿਲਾਂ ਜਦੋਂ ਤੱਕੜੀ ਨੂੰ ਲੋਕ ਵੋਟ ਪਾਉਂਦੇ ਹੁੰਦੇ ਸੀ, ਦੂਜੀਆਂ ਪਰਚੀਆਂ ਤੇ ਪਹਿਲਾਂ ਮੱਥੇ ਨੂੰ ਲਾਉਂਦੇ ਸੀ, ਫਿਰ ਤੱਕੜੀ ਤੇ ਮੋਹਰ ਲਾਉਂਦੇ ਸੀ। ਉਸ ਤਰ੍ਹਾਂ ਦਾ ਮਾਹੌਲ ਅੱਜ ਕੌਮ ਨੂੰ ਸਿਰਜਣ ਦੀ ਲੋੜ ਹੈ। ਅਸੀਂ ਤੁਹਾਨੂੰ ਆਪਣੇ ਵੱਲੋਂ ਪੰਜੇ ਸੱਜਣ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਔਰ ਸਾਡਾ ਕੋਈ ਨਿੱਜੀ ਸਵਾਰਥ ਨਹੀਂ ਹੈ। ਔਰ ਅਸੀਂ ਇੱਕ ਦਿਨ ਵੱਡੇ ਲੀਡਰ ਨੂੰ ਕਿਸੇ ਨੂੰ ਕਿਹਾ ਵੀ ਸੀ ਕਿ ਸਾਤੋਂ ਐਫੀਡੇਵਿਟ ਲੈ ਲਓ, ਸਾਤੋਂ ਐਫੀਡੇਵਿਟ ਲੈ ਲਓ, ਸਾਡੀ ਕੋਈ ਮੰਗ ਨਹੀਂ, ਅਸੀਂ ਕੁਝ ਨਹੀਂ ਲੈਣਾ, ਪਰੰਤੂ ਤੁਸੀਂ ਇਹ ਪੰਥ ਦੀ ਪਾਰਟੀ ਬਚਾ ਲਓ, ਸਾਡੀ ਪਾਰਟੀ ਮਰ ਰਹੀ ਹੈ, ਸਾਡੀ ਕੌਮ ਦਾ ਉਜਾੜਾ ਹੋ ਰਿਹਾ, ਸਾਡੇ ਹੱਕਾਂ ਦੀ ਰਾਖੀ ਨਹੀਂ ਹੋ ਰਹੀ, ਇਸ ਕਰਕੇ ਤੁਸੀਂ ਇਸ ਗੱਲ ਵੱਲ ਧਿਆਨ ਦਿਓ। ਪਰ ਨਹੀਂ, ਕੋਈ ਅਸਰ ਨਹੀਂ ਹੋਇਆ। ਬੜੀ ਨਿੱਜੀ ਨੇੜਤਾ ਸੀ ਮੇਰੀ ਪਾਰਟੀ ਪ੍ਰਧਾਨ ਸਾਹਿਬ ਨਾਲ। ਮੇਰਾ ਖਿਆਲ ਹੈ ਪਹਿਲੇ 2, 4, 5 ਬੰਦਿਆਂ 'ਚ ਸੀ ਮੈਂ। ਮੈਂ ਬੜੀਆਂ ਮਿੰਨਤਾਂ ਕੀਤੀਆਂ 2-4 ਵਾਰ ਜਾ ਕੇ ਘਰੇ ਕਿ ਸਾਡੇ ਲਈ ਇਹ ਫੈਸਲੇ ਦੀ ਘੜੀ ਆ, ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਨੇ, ਇੱਕ ਪਾਸੇ ਨਿੱਜੀ ਰਿਸ਼ਤੇ ਨੇ, ਸਾਨੂੰ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੱਕ 'ਚ ਲੈਣਾ ਪੈਣਾ, ਤੁਸੀਂ ਇਸ ਫੈਸਲੇ ਨੂੰ ਛੱਡੋ, ਇਨ ਬਿਨ ਲਾਗੂ ਕਰੋ। ਪਰ ਨਹੀਂ ਉਹ ਗੱਲਾਂ ਹੋਈਆਂ। ਸੋ ਅੱਜ ਗੁਰੂ ਤੋਂ ਬੇਮੁਖ ਹੋਈਆਂ ਫੌਜਾਂ ਦਾ ਇਹ ਹਾਲ ਆ ਕਿ ਸੰਗਤ ਆਪ ਮੁਹਾਰੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੰਨਦੀ ਹੋਈ ਸਹਿਯੋਗ ਦੇਣ ਲੱਗੀ ਹੈ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਤੁਹਾਨੂੰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਿਤੇ ਨਾ ਕਿਤੇ ਰਾਜਸੀ ਲੋਕਾਂ ਦੇ ਸਵਾਰਥ ਵੀ ਹੁੰਦੇ ਨੇ।
ਕਿਤੇ ਨਾ ਕਿਤੇ ਵੈਰ ਵਿਰੋਧ ਰੰਜਿਸ਼ਾਂ ਵੀ ਹੋ ਜਾਂਦੀਆਂ ਨੇ, ਕਿਤੇ ਨਾ ਕਿਤੇ ਤੁਹਾਡੀਆਂ ਗਰਜਾਂ ਵੀ ਹੋ ਸਕਦੀਆਂ ਨੇ। ਛੋਟਿਆਂ ਦੀਆਂ ਛੋਟੀਆਂ ਹੁੰਦੀਆਂ ਨੇ, ਵੱਡਿਆਂ ਦੀਆਂ ਵੱਡੀਆਂ ਵੀ ਹੁੰਦੀਆਂ ਹੋਣਗੀਆਂ। ਪਰ ਤੁਹਾਨੂੰ ਵਚਨ ਦਿੰਦੇ ਹਾਂ ਕਿ ਸਾਰੇ ਰੰਜਿਸ਼ਾਂ ਨੂੰ ਭੁਲਾ ਕੇ, ਵੈਰ ਵਿਰੋਧ ਨੂੰ ਛੱਡ ਕੇ, ਸਾਰੀਆਂ ਜਿਹੜੀਆਂ ਨਿੱਜੀ ਰਿਸ਼ਤਿਆਂ ਨੂੰ ਛੱਡ ਕੇ ਨਿਰੋਲ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਖੜੇ ਆ ਤੇ ਸਾਰੇ ਇਕੱਠੇ ਹੋ ਕੇ ਇੱਕ ਮਾਹੌਲ ਬਣਾਉਣਾ ਪੰਜਾਬ 'ਚ, ਇੱਕ ਐਸਾ ਮਾਹੌਲ ਸਿਰਜਣਾ ਪੰਜਾਬ ਦਾ ਜਿਹਦੇ ਨਾਲ ਇਹ ਲੱਗੇ ਕਿ ਪੰਥ ਵਰਜਵੇ ਔਰ ਸਾਰੀ ਲੀਡਰਸ਼ਿਪ ਚਾਹੇ ਸਾਰੀਆਂ ਪਿੱਛੇ ਜਾਵੇ ਨਾ ਹੈ।
ਬੋਲੇ ਸੋ ਨਿਹਾਲ।
ਉਹ ਸਮਾਂ ਸੀ ਜਦੋਂ ਅਕਾਲੀ ਦਲ ਦੇ ਲੀਡਰਾਂ ਦੇ ਘਰੇ ਟਿਕਟਾਂ ਦੇਣ ਜਾਂਦੇ ਸੀ ਲੀਡਰ, ਉਹ ਜਥੇਦਾਰ ਕਹਿੰਦੇ ਸੀ ਮੈਂ ਨਹੀਂ ਲੈਣਾ, ਫਲਾਣੇ ਨੂੰ ਦੇ ਦਿਓ। ਦੂਜੇ ਕੋਲੇ ਜਾਂਦੇ ਸੀ, ਉਹ ਕਹਿੰਦਾ ਇਹ ਮੈਂ ਵੀ ਨਹੀਂ ਲੈਣਾ, ਉਹਨੂੰ ਦੇ ਦਿਓ। ਅਸੀਂ ਤਾਂ ਇਹਨੂੰ ਇੱਕ ਧੰਦਾ ਬਣਾ ਲਿਆ ਰਾਜਨੀਤੀ ਨੂੰ। ਅਕਾਲੀ ਦਲ ਨੇ ਵੀਰੋ ਧੰਦੇ ਵਾਲੀ ਪਾਰਟੀ ਨਹੀਂ ਸੀ, ਇਹ ਤਾਂ ਕੁਰਬਾਨੀ, ਤਿਆਗ ਔਰ ਸੇਵਾ ਦੀ ਪਾਰਟੀ ਸੀ। ਇਸ ਪਾਰਟੀ ਨੂੰ ਉਹਨਾਂ ਲੀਹਾਂ ਤੇ ਮੁੜ ਕੇ ਲੈ ਕੇ ਆਉਣਾ, ਉਹੀ ਜਿਹੀ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਦੇਣੀ ਹੈ ਜਿਹਦੇ ਤੇ ਕੌਮ ਮਾਣ ਕਰ ਸਕੇ। ਕੌਮ ਇਹ ਕਹੇ ਕਿ ਜਿਹੜੇ ਬੰਦੇ ਮਗਰ ਅਸੀਂ ਤੁਰੇ ਆ, ਬਾਂਹ ਖੜੀ ਕੱਢ ਕੇ ਅਸੀਂ ਕਹੀਏ ਵੀ ਇਹਦੇ ਤੇ ਕੋਈ ਉਂਗਲ ਕਰਕੇ ਦਿਖਾਓ, ਫੇਰ ਪਾਰਟੀ ਆ ਜਿਹੜੀ ਸਾਡੀ ਪ੍ਰਵਾਨਿਤ ਹੋਊਗੀ। ਇਹ ਕੋਈ ਕਾਂਗਰਸ ਨਹੀਂ ਹੈ ਵੀ ਜਿੱਥੇ ਮਰਜ਼ੀ ਕੋਈ ਠੱਗੀਆਂ ਲਾਵੇ, ਜਿੱਥੇ ਮਰਜ਼ੀ ਕੋਈ ਕਿਸ ਕਿਸਮ ਦਾ ਕੰਮ ਕਰੇ, ਚਾਹੀਦੀ ਪਾਰਟੀ ਨਹੀਂ, ਪੰਥ ਦੀ ਪਾਰਟੀ ਹੈ ਤੇ ਪੰਥ ਪ੍ਰਸਤ ਤੇ ਚੱਲਣੀ ਚਾਹੀਦੀ ਹੈ। ਇਸ ਏਜੰਡੇ ਤੇ ਅਸੀਂ ਤੁਰਾਂਗੇ, ਪਾਰਟੀ ਵਿੱਚ ਵੱਡੇ ਸੁਧਾਰ ਕਰਨ ਦੇ ਯਤਨ ਕਰਾਂਗੇ ਸਾਰੀ ਲੀਡਰਸ਼ਿਪ ਦੇ ਸਹਿਯੋਗ ਨਾਲ। ਪਾਰਟੀ ਪ੍ਰਧਾਨ ਉਹਦੀ ਜਿਹੜੀ ਮਿਆਦ ਤੈਅ ਹੋਣੀ ਚਾਹੀਦੀ, ਕਿੰਨੇ ਚਿਰ ਤੋਂ ਬਾਅਦ ਨਹੀਂ ਬਣੂਗਾ ਦੁਬਾਰਾ ਵੀ। ਮੁੱਖ ਮੰਤਰੀ ਅੱਡ ਹੋਵੇ, ਪ੍ਰਧਾਨ ਅੱਡ ਹੋਵੇ। ਸਾਡੀ ਜਿਹੜੀ ਕਮੇਟੀ ਸੀ ਰਿਪੋਰਟ ਤਿਆਰ ਕੀਤੀ, ਉਹਦੇ 'ਚ ਲੀਡਰਸ਼ਿਪ ਦੀ ਗੱਲ ਅਸੀਂ ਕਹੀ ਸੀ, ਜੇ ਉਦੋਂ ਹੀ ਮੰਨ ਲੈਂਦੇ ਸ਼ਾਇਦ ਸਾਨੂੰ ਅੱਜ ਆਹ ਦਿਨ ਨਾ ਦੇਖਣੇ ਪੈਂਦਾ। ਸੋ ਇਸ ਕਰਕੇ ਵੀਰੋ ਤੁਹਾਨੂੰ ਬੇਨਤੀ ਹੈ, ਵਾਸਤਾ ਪਰਮਾਤਮਾ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ, ਕਿ ਅੱਜ ਸਾਰੀਆਂ ਨਿੱਜੀ ਗਰਜਾਂ ਛੱਡ ਦਿਓ, ਕੋਈ ਕਿਸੇ ਨਾਲ ਜੁੜਿਆ ਕਿਤੇ ਖੜੇ ਹੋ, ਛੱਡ ਦਿਓ ਸਾਰੀਆਂ ਗੱਲਾਂ, ਸਿਰਫ ਇੱਕ ਵਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਬਹਾਲ ਕਰਕੇ ਦਿਖਾ ਦਿਓ, ਤਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਨੂੰ, ਸਾਡੇ ਕੌਮ ਦਾ ਦਰਦ ਦੇਖਣ ਵਾਲੇ ਲੋਕਾਂ ਨੂੰ ਇਹ ਪਤਾ ਲੱਗੇ ਕਿ ਕੌਮ ਨੇ ਜਿੱਥੇ ਅਸੀਂ ਹੋਰਾਂ ਨੂੰ ਵਾਪਸ ਗਲਤੀਆਂ ਦੇਖ ਲਈਆਂ, ਇੱਕ ਵਾਰੀ ਕੌਮ ਦੀ ਸਮਰਪਿਤ, ਕੌਮ ਦੀ ਅਣਥੱਕ ਮਿਹਨਤ ਨੂੰ ਖੜੀ ਕਰਨ ਲਈ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਖੜੀ ਕਰਨ ਲਈ ਇਸ ਕਮੇਟੀ ਦਾ ਸਹਿਯੋਗ ਦਿਓ। ਕਮੇਟੀ ਨਿਰਸਵਾਰਥ ਤੁਹਾਡੀ ਸੇਵਾ ਕਰੇਗੀ, ਇਸ ਗੱਲ ਦਾ ਤੁਹਾਨੂੰ ਵਚਨ ਦਿੰਦੇ ਹਾਂ। ਕੋਈ ਪ੍ਰਧਾਨ ਬਣੇ, ਕੋਈ ਲੀਡਰ ਬਣੇ, ਕੋਈ ਵਾਸਤਾ ਨਹੀਂ, ਨਿਰੋਲ ਰੂਪ ਵਿੱਚ।
ਪੰਥ ਪ੍ਰਵਾਨਿਤ ਲੀਡਰਸ਼ਿਪ ਖੜ੍ਹੀ ਕਰਕੇ ਤੁਹਾਨੂੰ ਦੇਣੀ ਹੈ। ਸਾਡੀ ਭਾਵਨਾ ਤੁਹਾਡਾ ਸਾਰਿਆਂ ਦਾ, ਜਿੱਥੇ ਤੁਹਾਡਾ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਉੱਥੇ ਸਰਦਾਰ parminder singh ji Dhindsa ਸਾਹਿਬ ਜਿਨ੍ਹਾਂ ਨੇ ਉਪਰਾਲਾ ਕੀਤਾ ਵਾ, ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਲੌਂਗੋਵਾਲ ਖੇਤਾਂ ਬੜੀ ਸੰਗਤ ਖਰੀਦਿਆ ਹੈ, ਬਲਦੇਵ ਸਿੰਘ ਜੀ ਮਾਨ, ਸਾਰੀ ਲੀਡਰਸ਼ਿਪ ਦਾ, ਸਾਰੇ ਆਗੂ ਅਸੀਂ ਸਾਰੇ ਵਿੱਚ ਸ਼ਾਮਲ ਹਾਂ। ਤੁਹਾਡਾ ਸਾਰਿਆਂ ਦਾ, ਪੰਜਾਂ ਹਲਕਿਆਂ ਦੇ ਵਰਕਰਾਂ ਦਾ ਕੋਟਿ ਕੋਟ ਤਹਿ ਦਿਲੋਂ ਧੰਨਵਾਦ ਕਰਦਾ। ਭਰਤੀ ਮੁਹਿੰਮ ਵਿੱਚ ਕਾਪੀਆਂ ਲੈ ਕੇ ਘਰ ਘਰ ਜਾ ਕੇ ਭਰਤੀ ਕਰਕੇ ਇਹਨੂੰ ਇੱਕ ਲੋਕ ਲਹਿਰ ਬਣਾ ਕੇ ਇਸ ਪੰਥ ਦੀ ਜਮਾਤ ਨੂੰ ਮਜ਼ਬੂਤ ਕਰੀਏ।